ਅਸੀਂ ਵੀਹ ਤਰੀਕ ਨੂੰ ਚੰਡੀਗੜ੍ਹ ਦੇ ਰਸਤੇ ਜਿਹੜੇ ਟੋਲ ਲੱਗੇ ਹੋਏ ਨੇ, ਉਹਨਾਂ ਦੇ ਟੈਕਸ ਲਾਇਆ ਸੀ। ਅਸੀਂ ਲੋਕ ਉਹਨਾਂ ਨੂੰ ਜਗਾਉਣ ਲਈ ਸਰਕਾਰ ਨੂੰ ਟੈਕਸ ਫ੍ਰੀ ਕਰਨ ਲਈ ਤਿੰਨ ਘੰਟੇ ਦਾ ਸਮਾਂ ਲਿਆ ਵਾ। ਗਿਆਰਾਂ ਤੋਂ ਦੋ ਵਜੇ ਤੱਕ ਚੰਡੀਗੜ੍ਹ ਦੇ ਜਿੰਨੇ ਵੀ ਟੋਲ ਆਉਂਦੇ ਨੇ, ਉਹ ਬੰਦ ਕਰਨ, ਅਸੀਂ ਖੋਲ੍ਹਣ ਲਈ, ਬੰਦ ਕਰਨ ਲਈ ਖੋਲ੍ਹਣ। ਜੇ ਉਦੋਂ ਤੱਕ ਸਰਕਾਰ ਨੇ ਸਾਡੀਆਂ ਜਿਹੜੀਆਂ ਜਾਇਜ਼ ਹੱਕੀ ਮੰਗਾਂ ਨਾ ਮੰਨੀਆਂ, ਅਸੀਂ ਫਿਰ ਰਸਤੇ ਬੰਦ ਕਰਨ ਲਈ ਮਜਬੂਰ ਹੋਵਾਂਗੇ। ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਕੇਸ ਨੇ, ਉਹ Punjab ਵਿੱਚ ਇੱਕੋ ਕੇਸ ਰਹਿ ਗਿਆ, ਤਿੰਨ ਬਰੀ ਹੋ ਗਏ, ਉਹਨਾਂ ਨੂੰ Punjab 'ਚ ਨਹੀਂ ਲਿਆ ਜਾ ਰਿਹਾ, ਉੱਤੇ ਕੋਈ ਕੇਸ ਹੀ ਨਹੀਂ ਦਿੱਲੀ ਦੇ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਹੁੰਚੇ ਹੋ ਸ਼ਾਰਟ ਨੋਟਿਸ ਤੇ। ਪ੍ਰੋਗਰਾਮ ਇਹ ਹੈ ਕਿ ਸਾਨੂੰ ਤਕਰੀਬਨ ਇੱਕ ਸਾਲ ਤੇ ਬਾਰਾਂ ਤੇਰਾਂ ਦਿਨ ਹੋ ਗਏ ਨੇ ਇੱਥੇ ਬੈਠਿਆਂ ਨੂੰ। ਨਾ Punjab ਦੀ ਸਰਕਾਰ, ਨਾ ਸੈਂਟਰ ਦੀ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ ਚੰਗੀ। ਜਿਹੜੇ ਇਹਨਾਂ ਦੇ ਅਧਿਕਾਰ ਖੇਤਰ 'ਚ ਉਹ ਵੀ ਨਹੀਂ। ਇਹ ਬਣੀ ਹੈ ਕਿ ਘੱਟ ਤੋਂ ਘੱਟ ਲੋਕਾਂ ਨੂੰ ਚੇਤਨ ਕੀਤਾ ਜਾਵੇ, ਸੁਚੇਤ ਕੀਤਾ ਜਾਵੇ, ਸਰਕਾਰਾਂ ਨੂੰ ਜਗਾਇਆ ਜਾਵੇ।
ਇੱਧਰ ਦੇਖ ਕੇ।
ਅਸੀਂ ਵੀਹ ਤਰੀਕ ਦਾ ਪ੍ਰੋਗਰਾਮ ਰੱਖਿਆ ਹੈ, ਪਰਸੋਂ ਵੀਹ ਤਰੀਕ। ਸ਼ਹੀਦ ਬਾਬਾ ਗਰਜਾ ਸਿੰਘ, ਸ਼ਹੀਦ ਬਾਬਾ ਦੇ ਉਸ ਸਮੇਂ ਦੀ ਸੁੱਤੀ ਸਰਕਾਰ ਨੂੰ ਜਗਾਉਂਦੇ, ਜਦੋਂ ਜ਼ਕਰੀਆ ਖਾਨ ਦੇ ਕੋਲ ਮੈਸੇਜ ਆ ਰਿਹਾ ਵੀ ਸਿੱਖ ਖਤਮ, ਕੌਮ ਖਤਮ ਹੀ ਹੋ ਗਈ ਹੈ, ਉਹਨਾਂ ਨੇ ਇੱਕ ਤਰੀਕਾਕਾਰ ਵਰਤਿਆ ਕਿ ਰਸਤੇ 'ਚ ਜਾਂਦੇ ਰਾਹੀ ਨੇ ਕਿਹਾ, ਦੇਖ ਲੈ ਦੋ ਜੰਗਲ ਵਿੱਚ ਸਨ। ਉਹ ਕਹਿੰਦਾ ਸਿੱਖ, ਉਹ ਕਹਿੰਦਾ ਸਿੱਖ ਹੈ ਨਹੀਂ ਸਿੱਖ। ਉਹ ਕਿਹਾ ਵੀ ਜਿਹੜਾ ਰਸਤੇ 'ਚ ਜਾਂਦਾ ਇੱਕ ਆਨਾ ਗੱਡੇ ਨੂੰ ਤੇ ਟਕਾ ਖੋਤੇ ਨੂੰ ਟੈਕਸ। ਪਤਾ ਉਹਨਾਂ ਨੂੰ ਵੀ ਸੀ ਅਸੀਂ ਖਤਮ ਹੋ ਜਾਣਾ। ਉਹਨਾਂ ਨੇ ਜ਼ਕਰੀਆ ਖਾਨ ਨੂੰ ਜਗਾਉਣ ਲਈ ਸੁੱਤੀ ਸਰਕਾਰ ਨੂੰ ਟੈਕਸ ਲਾ ਦਿੱਤਾ। ਅਸੀਂ ਉਹਨਾਂ ਦੇ ਵਾਰਸ ਹਾਂ, ਉਹਨਾਂ ਗੁਰਸਿੱਖਾਂ ਦੇ, ਸ਼ਹੀਦਾਂ ਦੇ, ਗੁਰੂਆਂ ਦੇ, ਜਰਨੈਲਾਂ ਦੇ ਵਾਰਸ ਹਾਂ। ਅਸੀਂ ਇਹ ਸੁੱਤੀ ਸਰਕਾਰ ਨੂੰ ਜਗਾਉਣ ਲਈ ਤੇ ਲੋਕਾਂ ਨੂੰ ਚੇਤੰਨ ਕਰਨਾ ਕਿ ਅਸੀਂ ਬੈਠੇ ਕਿਉਂ। ਅਸੀਂ ਵੀਹ ਤਰੀਕ ਨੂੰ ਚੰਡੀਗੜ੍ਹ ਦੇ ਰਸਤੇ ਜਿਹੜੇ ਟੋਲ ਲੱਗੇ ਹੋਏ ਨੇ, ਉਹਨਾਂ ਦੇ ਟੈਕਸ ਲਾਇਆ ਸੀ। ਅਸੀਂ ਲੋਕ ਉਹਨਾਂ ਨੂੰ ਜਗਾਉਣ ਲਈ ਸਰਕਾਰ ਨੂੰ ਟੈਕਸ ਫ੍ਰੀ ਕਰਨ ਲਈ ਤਿੰਨ ਘੰਟੇ ਦਾ ਸਮਾਂ ਲਿਆ ਵਾ। ਗਿਆਰਾਂ ਤੋਂ ਦੋ ਵਜੇ ਤੱਕ ਚੰਡੀਗੜ੍ਹ ਦੇ ਜਿੰਨੇ ਵੀ ਟੋਲ ਆਉਂਦੇ ਨੇ, ਉਹ ਬੰਦ ਕਰਨ, ਅਸੀਂ ਖੋਲ੍ਹਣ ਲਈ, ਬੰਦ ਕਰਨ ਲਈ ਖੋਲ੍ਹਣ ਲਈ ਅਸੀਂ ਐਲਾਨ ਕਰਤਾ। ਉਹਦੇ ਵਾਸਤੇ ਜਿਹੜੇ ਸਾਡੇ ਗੁਰਸਿੱਖ ਨੇ, ਸਾਡੇ ਨਾਲ ਸੰਬੰਧਿਤ ਨੇ, ਤਾਲਮੇਲ ਕਮੇਟੀ ਦੇ ਇੱਕ ਮੈਂਬਰ ਨੇ ਗੁਰਦੀਪ ਸਿੰਘ ਜੀ ਬਠਿੰਡਾ ਨੇ, ਉਹਨਾਂ ਨੇ ਕਿਹਾ ਵੀ ਅਸੀਂ ਵੀ ਅਸੀਂ ਇੱਥੇ ਤੇ ਆ ਨਹੀਂ ਸਕਦੇ, ਇੱਥੇ ਕਰਨੇ ਨੇ। ਬਲਵਿੰਦਰ ਸਿੰਘ ਜੀ ਲੋਕ ਅਧਿਕਾਰ ਲਹਿਰ ਦੇ ਮੁਖੀ ਵੀ ਨੇ, ਤਾਲਮੇਲ ਕਮੇਟੀ ਦੇ ਸਾਡੇ ਬੁਲਾਰੇ ਵੀ ਨੇ, ਉਹਨਾਂ ਨੇ ਕਿਹਾ ਸੀ ਫਿਰੋਜ਼ਪੁਰ ਕਰਨੇ ਆ। ਇਸੇ ਤਰ੍ਹਾਂ ਬਾਕੀ ਜਿਹੜੇ ਸਾਡੇ ਸੀਗੇ ਗੁਰਦਾਸਪੁਰ ਤੋਂ ਸਰਦਾਰ ਗੁਰਦ- ਗੁਰਿੰਦਰ ਸਿੰਘ ਜੀ ਬਾਜਵਾ, ਉਹ ਕਹਿੰਦੇ ਅਸੀਂ ਕਰਨੇ ਨੇ, ਉਹ ਅਸੀਂ ਕਰਨੇ। ਇਹ ਸਾਡਾ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਐਲਾਨ ਚੰਡੀਗੜ੍ਹ ਦੇ ਰਸਤੇ ਖੋਲ੍ਹਣ ਲਈ, ਫ੍ਰੀ ਕਰਨ ਲਈ, ਤੇ ਨਾਲ ਹੀ ਸਾਡਾ ਐਲਾਨ ਹੈ ਕਿ ਜੇ ਉਸ ਦਿਨ ਤੱਕ ਸਰਕਾਰ ਨੇ ਸਾਡੀਆਂ ਜਿਹੜੀਆਂ ਜਾਇਜ਼ ਹੱਕੀ ਮੰਗਾਂ ਨਾ ਮੰਨੀਆਂ, ਅਸੀਂ ਫਿਰ ਰਸਤੇ ਬੰਦ ਕਰਨ ਲਈ ਮਜਬੂਰ ਹੋਵਾਂਗੇ। ਅਸੀਂ ਕੋਈ ਪ੍ਰਸ਼ਾਸਨ ਨੂੰ, ਕੋਈ ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੇ। ਸਾਡੀ ਮਜਬੂਰੀ ਬਣ ਗਈ, ਸਾਡੀ ਸੁਣਵਾਈ ਨਹੀਂ ਹੋ ਰਹੀ ਕਿਤੇ। ਹਜੇ ਤੱਕ ਪਰਮਜੀਤ ਸਿੰਘ ਭਿਓਰਾ ਦੀ Punjab ਸਰਕਾਰ ਨੇ ਕਰਨੀ, ਐਸਐਸਪੀ ਉਹ ਤੇ ਬੈਠੇ ਕਹਿ ਰਿਹਾ। ਜਗਤਾਰ ਸਿੰਘ ਤਾਰਾ ਦੀ ਪੈਰੋਲ ਨਹੀਂ ਹੋ ਰਹੀ। ਦੇਖੋ, ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਕੇਸ ਨੇ, ਉਹ Punjab ਵਿੱਚ ਇੱਕੋ ਕੇਸ ਰਹਿ ਗਿਆ, ਤਿੰਨ ਵਾਰੀ ਹੋ ਗਏ ਨੇ, ਉਹਨਾਂ ਨੂੰ Punjab 'ਚ ਨਹੀਂ ਲਿਆ ਜਾ ਰਿਹਾ, ਉੱਤੇ ਕੋਈ ਕੇਸ ਹੀ ਨਹੀਂ ਦਿੱਲੀ ਦੇ ਵਿੱਚ। ਅਸੀਂ ਕਹਿੰਦੇ Punjab ਸ਼ਿਫਟ ਕਰੋ, ਉਹਨਾਂ ਦਾ ਉਹਨਾਂ ਜਿਹੜਾ ਪਰਿਵਾਰ ਉਹਨੂੰ ਮਿਲੇ, ਰਾਹਤ ਮਿਲੇ, ਨਹੀਂ ਆ ਰਿਹਾ। ਇਸ ਕਰਕੇ ਸਾਡੀ ਮਜਬੂਰੀ ਬਣ ਗਈ। ਸਾਡਾ ਐਲਾਨ ਅੱਜ ਅਸੀਂ ਪਰਸੋਂ ਨੂੰ ਟੋਲ ਪਲਾਜ਼ੇ ਬੰਦ ਕਰਨੇ। ਮੈਂ ਉਹ ਦੱਸ ਵੀ ਦੇਣਾ ਚਾਹੁੰਦਾ ਕਿਹੜੇ ਕਿਹੜੇ। ਫਿਰੋਜ਼ਪੁਰ ਦੇ ਦੋ ਟੋਲ ਪਲਾਜ਼ੇ ਨੇ, ਫਿਰੋਜ਼ਪੁਰ ਟੋਲ ਪਲਾਜ਼ਾ, ਫਿਰੋਜ਼ ਸ਼ਾਹ ਟੋਲ ਪਲਾਜ਼ਾ ਜਿਹੜੀ ਮੋਗੇ ਨੂੰ ਸੜਕ ਆਉਂਦੀ ਹੈ, ਤੇ ਭਾਰ ਦਾਰਾਪੁਰ ਆ ਟੋਲ ਪਲਾਜ਼ਾ, ਇਹ ਮੋਗੇ ਤੇ ਜੀਰੇ ਦੇ ਬੈਠ ਵੀ ਪੈਂਦਾ। ਇਹ ਨੇ ਦੋ ਫਿਰੋਜ਼ਪੁਰ ਦੇ। ਜਿਹੜੇ ਨੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਟੋਲ ਪਲਾਜ਼ੇ ਨੇ, ਉਹ ਨੇ ਆਪਣਾ ਬੜੋਦੀ ਜੀ toll plaza, Bhago Majra toll plaza, Solkhian toll plaza ਤੇ ਇੱਕ ਜਿਹੜਾ ਉਹਦੇ ਲਾਗੇ ਆਪਣੇ ਪੈਂਦਾ ਦੂਸਰੀ ਅਜੀਜ਼ਪੁਰ ਟੋਲ ਪਲਾਜ਼ਾ। ਪਟਿਆਲਾ ਦੇ ਨੇ ਧਰੇੜੀ ਟੋਲ ਪਲਾਜ਼ਾ, ਜਿਹੜੇ ਪਟਿਆਲਾ ਤੋਂ ਰਾਜਪੁਰਾ ਸੜਕ ਹੋਈ। ਜਲੰਧਰ ਨੇ ਜਿਹੜਾ ਸ਼ਾਹਕੋਟ ਤੋਂ ਰੋਡ ਜਾਂਦੀ ਹੈ ਮੋਗੇ ਨੂੰ, ਉਹਦਾ ਟੋਲ ਪਲਾਜ਼ਾ ਦਾ ਬਾਹਮਣੀਆਂ ਟੋਲ ਪਲਾਜ਼ਾ। ਲੁਧਿਆਣਾ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਵੱਡਾ, ਜਿਹੜਾ ਆਪਣੇ ਫਿਲੌਰ ਦੇ ਲਾਗੇ, ਤੇ ਘੁਲਾਲ ਟੋਲ ਪਲਾਜ਼ਾ ਸਮਰਾਲਾ ਜਿਹੜਾ, ਇਹ ਵੀ ਲੁਧਿਆਣੇ ਵਿੱਚ ਪੈਂਦਾ। ਇੱਕ ਬਠਿੰਡਾ ਵਿੱਚ ਜੀਦਾ ਟੋਲ ਪਲਾਜ਼ਾ, ਇਹ ਵੀ ਬਠਿੰਡਾ ਵਿੱਚ ਪੈਂਦਾ। ਫਰੀਦਕੋਟ ਦੇ ਨੇ ਤਲਵੰਡੀ ਭਾਉ ਭਾਈ ਤੇ ਨਵਾਂ ਸ਼ਹਿਰ ਦਾ ਟੋਲ ਪਲਾਜ਼ਾ ਨੇ ਬਛੂਆ ਟੋਲ ਪਲਾਜ਼ਾ, ਜਿਹੜਾ ਬਲਾਚੌਰ ਜਿਹੜਾ ਬਲਾਚੌਰ ਦੇ ਲਾਗੇ, ਠੀਕ ਹੈ।
ਕੈਮਰੇ ਕੈਮਰੇ ਤੇ ਰੱਖਿਓ ਸਿੱਧਾ ਫੋਕਸ ਹੈ।
ਇਹ ਟੋਲ ਪਲਾਜ਼ੇ ਨੇ ਜਿਹੜੇ ਅਸੀਂ ਸੰਗਤ ਦੇ ਸਹਿਯੋਗ ਨਾਲ ਸੰਗਤ ਗਿਆਰਾਂ ਤੋਂ ਤਿੰਨ ਵਜੇ, ਗਿਆਰਾਂ ਤੋਂ ਦੋ ਵਜੇ ਤੱਕ ਬੰਦ ਕਰਨ ਜਾ ਰਹੀ ਹੈ। ਇਹ ਸਾਡਾ ਉੱਥੇ ਬੋਰਡ ਲੱਗਿਆ ਹੋਏਗਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਸ ਟੋਲ ਪਲਾਜ਼ਾ ਦੇ ਮੈਨੇਜਰਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਅਸੀਂ ਕੋਈ ਟਕਰਾਅ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਇਹ ਅਸੀਂ ਉੱਥੇ ਬੋਰਡ ਲਾ ਦੇਣਾ ਕਿ ਤਿੰਨ ਘੰਟੇ ਲਈ ਗਿਆਰਾਂ ਤੋਂ ਦੋ ਵਜੇ ਵੀ ਕੋਈ ਟਕਰਾਅ ਨਾ ਹੋਵੇ, ਉਹ ਟੋਲ ਪਲਾਜ਼ੇ ਦੇ ਆਪੋ ਆਪਣੇ ਬੈਰੀਕੇਡ। ਇਹ ਸਾਡੀ।
ਉਹ ਸਾਡੇ ਹਿੱਸਾ ਲੱਗ ਜਾਣ। ਕੌਮੀ ਇਨਸਾਫ ਮੋਰਚੇ ਵੱਲੋਂ ਉਹ ਕੋਈ ਕੋਈ ਅਸੀਂ ਖਲਲ ਨਹੀਂ ਪਾਉਣਾ ਚਾਹੁੰਦੇ, ਕੋਈ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਕੋਈ ਪ੍ਰਸ਼ਾਸਨ ਨੂੰ, ਕੋਈ ਟੋਲ ਪਲਾਜ਼ੇ ਵਾਲੇ ਨੂੰ ਨਹੀਂ ਪਰੇਸ਼ਾਨ ਕਰਨਾ। ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ। ਇਸ ਕਰਕੇ ਜਿੰਨੇ ਸਾਡੇ ਮੈਨੇਜਰ ਸਾਹਿਬਾਨ ਬੈਠੇ ਉਹ ਟੋਲ ਪਲਾਜ਼ਾ ਦੇ, ਉਹ ਆਪਣੇ ਆਪ
ਟੋਲ ਪਲਾਜ਼ੇ ਮੁਕਤ ਹੋਣਗੇ, ਮਤਲਬ ਲੋਕਾਂ ਨੂੰ ਟੋਲ ਨਹੀਂ ਦੇਣਾ ਪਏਗਾ।
ਮੁਕਤ ਹੋਣਗੇ, ਬੈਰੀਅਰ ਓਪਨ ਹੋਣਗੇ ਤਿੰਨ ਘੰਟੇ, ਠੀਕ ਹੈ।
ਤਿੰਨ ਘੰਟੇ ਵਾਸਤੇ।
ਇਹ ਇਹ ਬੇਨਤੀ ਹੈ। ਹੋਰ ਕਿਸੇ ਦਾ ਕੋਈ ਇਹਦੇ ਪ੍ਰਤੀ ਸਵਾਲ ਆ ਤੇ ਕਰ ਸਕਦਾ।
ਤੇ ਇਹ ਤਾਂ ਤੁਸੀਂ ਇੱਕ ਦਿਨ ਦਾ ਪ੍ਰੋਗਰਾਮ ਦਿੱਤਾ, ਇਹ ਤੋਂ ਅਗਲਾ ਪ੍ਰੋਗਰਾਮ ਵੀ ਕੋਈ ਤਿੱਖਾ ਹੋ ਸਕਦਾ?
ਇਹ ਤੋਂ ਅਗਲਾ ਮੈਂ ਦੱਸ ਦਿੱਤਾ ਕਿ ਹਜੇ ਡੇਟ ਕੋਈ ਨਹੀਂ। ਜੇ ਸਰਕਾਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨਾ ਮੰਨੀ, ਅਸੀਂ ਫਿਰ ਚੰਡੀਗੜ੍ਹ ਦੇ ਰਸਤੇ ਬੰਦ ਕਰਾਂਗੇ।
ਕੋਈ ਕਿਸਾਨ ਇਹਦੇ ਵਿੱਚ ਤੁਹਾਡੀ ਕਿਸਾਨ ਜਥੇਬੰਦੀ ਵੀ ਕੋਈ ਸਪੋਰਟ ਕਰ ਰਹੀ ਹੈ?
ਸਾਡੇ ਕੋਲ ਕੋਈ ਆਪਸ਼ਨ ਨਹੀਂ। ਸਾਰੀਆਂ ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ।
ਕਰਨ ਦਾ ਕਿ ਅਸੀਂ ਸਾਡੇ ਕਨਵੀਨਰ ਦੇ ਵਿੱਚ ਅਸੀਂ ਇੱਥੇ ਅੱਜ ਦੇ ਜਿਹੜੇ ਟੋਲ ਪਲਾਜ਼ੇ ਬੰਦ ਕਰਾਉਣ ਦੀ ਜਿਹੜੀ ਸਿੱਖ ਨੌਜਵਾਨ ਖਾਸ ਤੌਰ ਇਹ ਮੰਗ ਕਰ ਰਹੇ ਸੀ ਕਿ Punjab ਦੇ ਜਿਹੜੇ ਟੋਲ ਪਲਾਜ਼ੇ ਬੰਦ ਹੋਣੇ ਚਾਹੀਦੇ ਨੇ। ਅਸੀਂ ਅੱਜ ਨੌਜਵਾਨਾਂ ਦੀ ਮੰਗ ਤੇ ਇਹ ਟੋਲ ਪਲਾਜ਼ੇ ਜਿਹੜੇ ਗਿਣਤੀ ਹੁਣੇ ਫਰਾਂਸ ਸਾਹਿਬ ਨੇ ਦੱਸੀ ਹੈ, ਇਹ ਬੰਦ ਕਰਾਉਣੇ ਨੇ। ਸੋ ਮੇਰੀ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਪੰਚਾਇਤਾਂ ਨੂੰ, ਨੌਜਵਾਨ ਸਭਾਵਾਂ ਨੂੰ, ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਸਵੇਰੇ ਗਿਆਰਾਂ ਵਜੇ ਵੀਹ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਆਪਾਂ ਇਹ ਟੋਲ ਪਲਾਜ਼ੇ ਹਰ ਹਾਲ ਦੇ ਵਿੱਚ ਬੰਦ ਕਰਾਉਣੇ ਨੇ। ਕਿਉਂਕਿ ਖਾਲਸਾ ਜੀ, ਤੁਸੀਂ ਇੱਕ ਗੱਲ ਸਮਝਦੇ ਹੋ ਕਿ ਸਾਡੀ ਸਿੱਖ ਕੌਮ ਦੇ ਨਾਲ ਧੱਕੇ ਹੋ ਰਹੇ ਨੇ, ਜਿੱਥੇ ਬੰਦੀ ਸਿੰਘਾਂ ਦੀ ਜਿਹੜੀ ਰੱਖ ਰਹੇ ਆ, ਰਿਹਾਈ ਦੀ ਗੱਲ ਕਰ ਰਹੇ ਆ, ਉਲਟਾ ਰਿਹਾਈ ਕਰਾਉਣ ਵਾਲਿਆਂ ਨੂੰ ਬੰਦੀ ਬਣਾਇਆ ਜਾ ਰਿਹਾ। ਸੋ ਮੇਰੀ ਬੇਨਤੀ ਹੈ ਪੁਰਜੋਰ ਸਿੱਖ ਸੰਗਤ ਨੂੰ, ਪਿੰਡਾਂ 'ਚ, ਸ਼ਹਿਰਾਂ 'ਚ, Punjab ਵਾਸੀਆਂ ਨੂੰ, ਵਿਦੇਸ਼ 'ਚ ਰਹਿੰਦੇ ਵੀਰਾਂ ਨੂੰ ਕਿ ਆਪਾਂ ਨੌਜਵਾਨਾਂ ਨੂੰ ਖਾਸ ਤੌਰ ਅਪੀਲ ਕਰੀਏ ਕਿ ਆਹ ਜਿਹੜੇ ਟੋਲ ਪਲਾਜ਼ੇ ਨੇ ਇਹ ਬੰਦ ਹੋਣੇ ਚਾਹੀਦੇ ਨੇ। ਤੁਹਾਡੀ ਨਿੱਕੀ ਜਿਹੀ ਜਿਹੜੀ ਕੋਸ਼ਿਸ਼ ਹੈ ਵੀਹ ਤਰੀਕ ਦੀ, ਉਹ ਸਾਡੇ ਸਾਰੇ ਦੇ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕਰਵਾ ਸਕਦੀ ਹੈ।